ਇੱਕ ਨਰਸਿੰਗ ਹੋਮ ਦੇ ਵਿੱਚ ਇੱਕ ਨਰਸ ਦੀ ਮੌਤ ਹੋ ਜਾਂਦੀ ਹੈ ਤਾਂ ਨਰਸਿੰਗ ਹੋਮ 'ਚ ਪਾਠ ਰਖਾਇਆ ਜਾਂਦਾ ਹੈ। ਜੋ ਨਰਸਿੰਗ ਹੋਮ ਦੀ ਮਾਲਕ ਡਾਕਟਰ ਹੁੰਦੀ ਹੈ, ਉਹ ਜੋ ਪਾਠੀ ਪਾਠ ਕਰਦਾ ਹੁੰਦਾ ਹੈ ਉਸ ਨਾਲ ਉਸ ਦੀ ਗੱਲਬਾਤ ਹੁੰਦੀ ਹੈ ਤੇ ਆਖਰ ਜੋ ਡਾਕਟਰ ਹੁੰਦੀ ਹੈ ਉਹ ਪਾਠੀ ਨੂੰ ਕਹਿੰਦੀ ਹੈ ਕਿ ਜੇ ਤੂੰ ਇੱਕ ਕਤਲ ਕਰ ਦੇਵੇਂ ਤਾਂ ਮੈਂ ਤੈਨੂੰ 5 ਲੱਖ ਰੁਪਇਆ ਦੇਵਾਂਗੀ, ਤੇਰੇ ਨਾਲ ਵਿਆਹ ਕਰਵਾਵਾਂਗੀ ਤੇ ਤੈਨੂੰ ਕੈਨੇਡਾ ਲੈ ਜਾਵਾਂਗੀ, ਆਪਾਂ ਉੱਥੇ ਸੈਟਲ ਹੋ ਜਾਵਾਂਗੇ। ਇਹ ਗੱਲ ਸੁਣ ਕੇ ਪਾਠੀ ਖੁਸ਼ ਹੋ ਜਾਂਦਾ ਹੈ ਤੇ ਉਹ ਇੱਕ ਕਤਲ ਕਰ ਦਿੰਦਾ ਹੈ ਤੇ ਉਸ ਕਤਲ ਦੀ ਗੂੰਜ ਪੂਰੇ ਦੇਸ਼ ਵਿੱਚ ਪੈਂਦੀ ਹੈ, ਕਿਉਂਕਿ ਜੋ ਕਤਲ ਸੀ ਕਿਸੇ ਆਮ ਬੰਦੇ ਦਾ ਨਹੀਂ ਸੀ, ਉਹ ਕਤਲ ਇੱਕ ਐਡੀਸ਼ਨਲ ਸੈਸ਼ਨ ਜੱਜ ਦਾ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ। ਵਿਜੇ ਸਿੰਘ, ਇਸ ਦਾ ਜੋ ਪਰਿਵਾਰ ਸੀ ਇੱਕ ਅਮੀਰ ਪਰਿਵਾਰ ਸੀ ਤੇ ਇਸ ਦੇ ਘਰ ਦੇ ਕੋਲ ਹੀ ਇੱਕ ਹੋਰ ਪਰਿਵਾਰ ਰਹਿੰਦਾ ਸੀ, ਉਹ ਵੀ ਬੜਾ ਅਮੀਰ ਪਰਿਵਾਰ ਸੀ। ਉਸ ਘਰ ਦੇ ਵਿੱਚ ਸਭ ਤੋਂ ਛੋਟੀ ਜੋ ਉਹਨਾਂ ਦੀ ਬੇਟੀ ਸੀ ਉਸ ਦਾ ਨਾਂ ਰਵਦੀਪ ਸੀ। ਵਿਜੇ ਅਤੇ ਰਵਦੀਪ ਹਮ ਉਮਰ ਸੀ। ਇਹ ਵੱਡੇ ਹੁੰਦੇ ਨੇ, ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਇਹ ਜਵਾਨੀ ਵਿੱਚ ਆ ਜਾਂਦੇ ਨੇ ਤੇ ਇਹ ਸੋਚਦੇ ਨੇ ਕਿ ਆਪਾਂ ਪਹਿਲਾਂ ਆਪਣਾ ਕੈਰੀਅਰ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਵਿਆਹ ਕਰਵਾ ਲਵਾਂਗੇ। ਹੁਣ ਜੋ ਵਿਜੇ ਸਿੰਘ ਹੁੰਦਾ ਉਹ ਲਾਅ ਦੀ ਪੜ੍ਹਾਈ ਕਰਦਾ ਤੇ ਜੋ ਰਵਦੀਪ ਹੁੰਦੀ ਆ ਉਹ ਮੈਡੀਕਲ ਦੀ ਪੜ੍ਹਾਈ ਕਰਦੀ ਆ। ਦੋਨੋਂ ਆਪਣੀਆਂ ਪੜ੍ਹਾਈਆਂ ਪੂਰੀਆਂ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਸੋਚਦੇ ਆ ਕਿ ਹੁਣ ਆਪਾਂ ਵਿਆਹ ਕਰਵਾ ਲਈਏ। ਦੋਨੋਂ ਆਪਣੇ ਆਪਣੇ ਪਰਿਵਾਰਾਂ ਨਾਲ ਗੱਲ ਕਰਦੇ ਆ, ਪਰ ਦੋਨਾਂ ਦੇ ਪਰਿਵਾਰ ਹੀ ਵਿਆਹ ਤੋਂ ਇਨਕਾਰ ਕਰ ਦਿੰਦੇ ਨੇ। ਹੁਣ ਇਹਨਾਂ ਦੇ ਕੋਲ ਕੋਈ ਵੀ ਰਸਤਾ ਨਹੀਂ ਸੀ ਤਾਂ ਫਿਰ ਜੋ ਰਵਦੀਪ ਹੁੰਦੀ ਹੈ ਉਸ ਦਾ ਪਰਿਵਾਰ ਵਾਲੇ ਕਿਤੇ ਹੋਰ ਰਿਸ਼ਤਾ ਕਰ ਦਿੰਦੇ ਨੇ, ਵਿਆਹ ਕਰ ਦਿੰਦੇ ਨੇ। ਤੇ ਹੁਣ ਜੋ ਵਿਜੇ ਸਿੰਘ ਸੀ ਉਸ ਕੋਲ ਵੀ ਕੋਈ ਰਸਤਾ ਨਹੀਂ ਸੀ, ਉਹ ਵੀ ਵਿਆਹ ਕਰਵਾ ਲੈਂਦਾ ਹੈ। ਰਵਦੀਪ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ ਤੇ ਜੋ ਵਿਜੇ ਸਿੰਘ ਸੀ ਇਸ ਦੇ ਘਰ ਤਿੰਨ ਕੁੜੀਆਂ ਦਾ ਜਨਮ ਹੁੰਦਾ ਹੈ। ਜ਼ਿੰਦਗੀ ਚੱਲ ਰਹੀ ਹੁੰਦੀ ਹੈ, ਕਾਫੀ ਸਮਾਂ ਲੰਘ ਜਾਂਦਾ ਹੈ। ਜੋ ਵਿਜੇ ਸਿੰਘ ਹੁੰਦਾ ਉਹ ਐਡੀਸ਼ਨਲ ਸੈਸ਼ਨ ਜੱਜ ਬਣ ਜਾਂਦਾ ਹੈ ਚੰਡੀਗੜ੍ਹ ਦੇ ਵਿੱਚ ਹੀ। ਵਿਜੇ ਸਿੰਘ ਹੁੰਦਾ, ਇਸ ਨੂੰ ਇੱਕ ਆਦਤ ਹੁੰਦੀ ਹੈ ਕਿ ਇਹ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਜਾਇਆ ਕਰਦਾ ਸੀ ਤੇ ਬਿਨਾਂ ਬਾਡੀਗਾਰਡਾਂ ਤੋਂ। ਗੱਲ ਹੈ 13 ਅਕਤੂਬਰ 2005 ਦੀ।
ਵਿਜੇ ਸਿੰਘ ਆਪਣੇ ਘਰੋਂ ਖਾਣਾ ਖਾ ਕੇ ਸ਼ਹਿਰ ਲਈ ਜਾਂਦਾ ਹੈ। ਰਾਤ ਦੇ ਤਕਰੀਬਨ 10 ਵਜੇ ਹੁੰਦੇ ਨੇ। ਇਹ ਫੋਨ ਉੱਤੇ ਆਪਣੀ ਇੱਕ ਜਰਮਨੀ ਦੀ ਦੋਸਤ ਦੇ ਨਾਲ ਗੱਲ ਕਰ ਰਿਹਾ ਹੁੰਦਾ ਹੈ ਤੇ ਸੈਰ ਕਰ ਰਿਹਾ ਹੁੰਦਾ ਹੈ। ਸੈਰ ਕਰਦੇ ਕਰਦੇ ਇੱਕ ਬੰਦਾ ਅਚਾਨਕ ਇਸ ਦੇ ਕੋਲ ਆਉਂਦਾ ਹੈ ਤੇ ਤਲਵਾਰ ਦੇ ਨਾਲ ਇਸ ਉੱਪਰ ਵਾਰ ਕਰਦਾ ਹੈ। ਤਾਬੜ ਤੋੜ ਇਸ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਜੋ ਦੋਸਤ ਨਾਲ ਇਹ ਗੱਲ ਕਰ ਰਿਹਾ ਹੁੰਦਾ ਹੈ, ਉਸ ਨੂੰ ਕੁਝ ਅਜੀਬ ਲੱਗਦਾ ਹੈ, ਕਿਉਂਕਿ ਉਸ ਤੋਂ ਬਾਅਦ ਜੋ ਵਿਜੇ ਹੁੰਦਾ ਇਸ ਨਾਲ ਉਸ ਦੀ ਗੱਲ ਨਹੀਂ ਹੁੰਦੀ। ਤਾਂ ਉਹ ਇਸ ਦੇ ਘਰ ਇਸ ਦੀ ਪਤਨੀ ਨੂੰ ਫੋਨ ਕਰਦੀ ਹੈ। ਪਤਨੀ ਆਪਣੇ ਨੌਕਰ ਨੂੰ ਭੇਜਦੀ ਹੈ। ਨੌਕਰ ਗਰਾਊਂਡ ਦੇ ਵਿੱਚ ਆਉਂਦਾ ਹੈ। ਗਰਾਊਂਡ ਦੇ ਵਿੱਚ ਆ ਕੇ ਜਦੋਂ ਦੇਖਦਾ ਤਾਂ ਵਿਜੇ ਸਿੰਘ ਖੂਨ ਨਾਲ ਲੱਥਪੱਥ ਹੋਇਆ ਪਿਆ ਸੀ। ਇਸ ਨੂੰ ਚੱਕਿਆ ਜਾਂਦਾ, ਚੱਕ ਕੇ ਹਸਪਤਾਲ ਲਿਜਾਇਆ ਜਾਂਦਾ, ਪਰ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਇਹ ਘਟਨਾ ਦੇ ਨਾਲ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਕਿਉਂਕਿ ਜੋ ਇਲਾਕਾ ਸੀ ਪੌਸ਼ ਇਲਾਕਾ ਸੀ, VIP sector ਸੀ ਤੇ ਇਸ ਤੋਂ ਥੋੜੀ ਦੂਰ ਹੀ ਜੋ ਮੁੱਖ ਮੰਤਰੀ ਸੀ ਉਸ ਦਾ ਨਿਵਾਸ ਸੀ। ਸਭ ਨੂੰ ਭਾਜੜਾਂ ਪੈ ਜਾਂਦੀਆਂ ਕਿ ਇੱਕ ਜੱਜ ਦਾ ਕਤਲ ਹੋ ਗਿਆ। ਇੱਕ ਸਪੈਸ਼ਲ ਟੀਮ ਦਾ ਗਠਨ ਵੀ ਕੀਤਾ ਜਾਂਦਾ ਹੈ ਜੋ ਇਸ ਕੇਸ ਨੂੰ ਦੇਖ ਰਹੀ ਸੀ ਤੇ ਪੁਲਿਸ ਵੀ ਆਪਣੇ ਤੌਰ ਤੇ ਇਸ ਘਟਨਾ ਦੀ ਜਾਂਚ ਕਰ ਰਹੀ ਸੀ। ਪੁਲਿਸ ਦਾ ਪਹਿਲਾ ਸ਼ੱਕ ਵਿਜੇ ਸਿੰਘ ਦੀ ਘਰਵਾਲੀ ਤੇ ਜਾਂਦਾ ਕਿ ਸ਼ਾਇਦ ਇਸ ਨੇ ਹੀ ਵਿਜੇ ਸਿੰਘ ਦੇ ਨਾਲ ਗਲਤ ਕਰਵਾ ਦਿੱਤਾ ਹੋਵੇਗਾ, ਪਰ ਪੁਲਿਸ ਸਾਰੇ ਐਂਗਲਾਂ ਤੋਂ ਇਸ ਕਤਲਕਾਂਡ ਨੂੰ ਦੇਖਦੀ ਹੈ। ਕਤਲ ਤੋਂ 4 ਦਿਨ ਬਾਅਦ ਪੁਲਿਸ ਇੱਕ ਖੁਲਾਸਾ ਕਰਦੀ ਹੈ ਕਿ ਇਸ ਕਤਲ ਦੇ ਵਿੱਚ ਸ਼ਾਮਲ ਸ਼ਹਿਰ ਦੀ ਮਸ਼ਹੂਰ ਡਾਕਟਰ ਰਵਦੀਪ ਅਤੇ ਉਸ ਦੇ ਨਾਲ ਇੱਕ ਪਾਠੀ ਮਨਜੀਤ ਸਿੰਘ, ਜੋ ਕਿ ਨਾਲ ਹੀ ਇੱਕ ਪਿੰਡ ਸਿੰਘਪੁਰਾ ਦਾ ਰਹਿਣ ਵਾਲਾ ਸੀ। ਪੁਲਿਸ ਖੁਲਾਸਾ ਕਰਦੀ ਹੈ ਕਿ ਡਾਕਟਰ ਰਵਦੀਪ ਅਤੇ ਜੱਜ ਵਿਜੇ ਸਿੰਘ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਇਹਨਾਂ ਦਾ ਆਪਸ ਦੇ ਵਿੱਚ ਵਿਆਹ ਨਹੀਂ ਹੋ ਪਾਇਆ। ਰਵਦੀਪ ਦਾ ਵਿਆਹ ਕਿਸੇ ਹੋਰ ਨਾਲ ਹੋ ਜਾਂਦਾ ਹੈ ਤੇ ਜੋ ਵਿਜੇ ਸਿੰਘ ਹੁੰਦਾ ਹੈ ਉਸ ਦਾ ਵਿਆਹ ਕਿਸੇ ਹੋਰ ਨਾਲ ਹੋ ਜਾਂਦਾ ਹੈ। ਰਵਦੀਪ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ ਤੇ ਜੋ ਵਿਜੇ ਸਿੰਘ ਹੁੰਦਾ ਹੈ ਉਸ ਦੇ ਘਰ 3 ਧੀਆਂ ਦਾ ਜਨਮ ਹੁੰਦਾ ਹੈ। ਜੋ ਰਵਦੀਪ ਹੁੰਦੀ ਹੈ ਉਹ ਆਪਣੇ ਪਤੀ ਨੂੰ ਕਿਸੇ ਕਾਰਨ ਤਲਾਕ ਦੇ ਦਿੰਦੀ ਹੈ, ਪਰ ਇਹਨਾਂ ਦੋਨਾਂ ਦਾ ਜੋ ਇੱਕ ਦੂਜੇ ਨਾਲ ਸੰਪਰਕ ਹੁੰਦਾ ਉਹ ਚੱਲਦਾ ਰਹਿੰਦਾ, ਯਾਨੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਹੈ ਤੇ ਇਹ ਮਿਲਦੇ ਵੀ ਰਹਿੰਦੇ ਨੇ। ਇਹਨਾਂ ਦਾ ਜੋ ਰਿਸ਼ਤਾ ਸੀ ਉਦਾਂ ਹੀ ਚੱਲਦਾ, ਭਾਵੇਂ ਇਹਨਾਂ ਦਾ ਵਿਆਹ ਨਹੀਂ ਹੋਇਆ ਸੀ। ਹੁਣ ਰਵਦੀਪ ਆਪਣੇ ਪਤੀ ਨੂੰ ਤਲਾਕ ਦੇ ਦਿੰਦੀ ਹੈ ਤੇ ਆਪਣੇ ਬੇਟੇ ਦੇ ਨਾਲ ਜ਼ਿੰਦਗੀ ਬਿਤਾ ਰਹੀ ਸੀ। ਇੱਕ ਨਰਸਿੰਗ ਹੋਮ ਉਸ ਨੇ ਖੋਲ੍ਹ ਲਿਆ ਸੀ, ਪਰ ਜੋ ਵਿਜੇ ਸਿੰਘ ਸੀ ਇਸ ਨਾਲ ਇਹ ਮਿਲਦੀ ਜੁਲਦੀ ਰਹਿੰਦੀ ਸੀ। ਤੇ ਰਵਦੀਪ ਹੁਣ ਵਿਜੇ ਸਿੰਘ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ।
ਆਪਣੀ ਪਤਨੀ ਨੂੰ ਤਲਾਕ ਦੇ ਦੇ ਤੇ ਆਪਾਂ ਵਿਆਹ ਕਰਵਾ ਲਈਏ, ਮੈਂ ਵੀ ਆਪਣੇ ਪਤੀ ਨੂੰ ਤਲਾਕ ਦਿੱਤਾ ਹੋਇਆ। ਪਰ ਜੋ ਵਿਜੇ ਸਿੰਘ ਹੁੰਦਾ, ਉਹ ਟਾਲ ਮਟੋਲ ਕਰਦਾ ਹੈ। ਪਰ ਰਵਦੀਪ ਉਸ ਉੱਤੇ ਪ੍ਰੈਸ਼ਰ ਪਾਉਂਦੀ ਹੈ ਕਿ ਤੂੰ ਆਪਣੀ ਪਤਨੀ ਨੂੰ ਤਲਾਕ ਦੇ ਤੇ ਆਪਾਂ ਵਿਆਹ ਕਰਵਾਈਏ। ਇੱਕ ਦਿਨ ਜੋ ਵਿਜੇ ਸਿੰਘ ਹੁੰਦਾ ਹੈ, ਉਹ ਅੱਕ ਜਾਂਦਾ ਹੈ ਤੇ ਉਹ ਰਵਦੀਪ ਨੂੰ ਕਹਿੰਦਾ ਹੈ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ, ਮੈਂ ਆਪਣੀ ਪਤਨੀ ਨੂੰ ਤਲਾਕ ਨਹੀਂ ਦੇ ਸਕਦਾ, ਤੂੰ ਮੇਰੇ ਨਾਲ ਰਹਿਣਾ ਰਹਿ, ਤੂੰ ਮੇਰੇ ਨਾਲ ਕੋਈ ਰਿਸ਼ਤਾ ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖ। ਇਹ ਸੁਣ ਕੇ ਰਵਦੀਪ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਉਹ ਚੁੱਪ-ਚੁੱਪ ਰਹਿਣ ਲੱਗ ਜਾਂਦੀ ਹੈ। ਸਮਾਂ ਅੱਗੇ ਲੰਘਦਾ ਹੈ। ਜੋ ਰਵਦੀਪ ਹੁੰਦੀ ਹੈ, ਇਸ ਦੇ ਨਰਸਿੰਗ ਹੋਮ ਦੇ ਵਿੱਚ ਇੱਕ ਨਰਸ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਨਰਸਿੰਗ ਹੋਮ ਦੇ ਵਿੱਚ ਪਾਠ ਰਖਾਇਆ ਜਾਂਦਾ ਹੈ ਤੇ ਪਾਠ ਕਰਦਾ ਹੈ ਮਨਜੀਤ ਸਿੰਘ। ਮਨਜੀਤ ਸਿੰਘ ਜਦੋਂ ਰਵਦੀਪ ਨੂੰ ਦੇਖਦਾ ਹੈ ਤਾਂ ਉਹ ਕਹਿੰਦਾ ਹੈ ਕਿ ਮੈਡਮ ਜੀ, ਤੁਸੀਂ ਇੰਨੇ ਚੁੱਪ-ਚੁੱਪ ਕਿਉਂ ਰਹਿੰਦੇ ਹੋ, ਜਿਵੇਂ ਤੁਹਾਨੂੰ ਕੋਈ ਦੁੱਖ ਹੋਵੇ, ਮੈਨੂੰ ਇੰਜ ਲੱਗ ਰਿਹਾ ਹੈ। ਕਾਫੀ ਪੁੱਛਣ ਤੋਂ ਬਾਅਦ ਜੋ ਰਵਦੀਪ ਹੁੰਦੀ ਹੈ, ਉਹ ਸਾਰੀ ਗੱਲ ਮਨਜੀਤ ਸਿੰਘ ਨੂੰ ਦੱਸਦੀ ਹੈ ਤੇ ਮਨਜੀਤ ਸਿੰਘ ਨੂੰ ਕਹਿੰਦੀ ਹੈ ਕਿ ਤੂੰ ਪੁੱਛ ਤਾਂ ਲਿਆ, ਜੇ ਤੂੰ ਜੱਜ ਦਾ ਕਤਲ ਕਰ ਦੇਵੇਂ ਤਾਂ ਮੈਂ ਤੈਨੂੰ 5 ਲੱਖ ਰੁਪਇਆ ਵੀ ਦੇਵਾਂਗੀ ਤੇ ਤੇਰੇ ਨਾਲ ਵਿਆਹ ਕਰਵਾ ਲਵਾਂਗੀ ਤੇ ਆਪਾਂ ਇੱਥੋਂ ਕੈਨੇਡਾ ਚਲੇ ਜਾਵਾਂਗੇ, ਉੱਥੇ ਜਾ ਕੇ ਆਪਾਂ ਸੈੱਟ ਹੋ ਜਾਵਾਂਗੇ। ਤਾਂ ਇਹ ਗੱਲ ਸੁਣ ਕੇ ਜੋ ਪਾਠੀ ਮਨਜੀਤ ਸਿੰਘ ਹੁੰਦਾ ਉਹ ਖੁਸ਼ ਹੋ ਜਾਂਦਾ ਹੈ ਤੇ ਹੁਣ ਉਹ ਇਸ ਗੱਲ ਤੇ ਕੰਮ ਕਰਨ ਲੱਗਦਾ ਹੈ ਕਿ ਜੱਜ ਦਾ ਕਤਲ ਕਿਵੇਂ ਕੀਤਾ ਜਾਵੇ। ਉਹ ਜੱਜ ਦੀ ਰੇਕੀ ਕਰਦਾ ਹੈ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਜੱਜ ਬਿਨਾਂ ਬਾਡੀਗਾਰਡ ਤੋਂ ਰਾਤ ਨੂੰ ਸੈਰ ਕਰਨ ਆਉਂਦਾ ਹੈ। ਇਹ ਹੀ ਸਭ ਤੋਂ ਵਧੀਆ ਮੌਕਾ ਜਦੋਂ ਜੱਜ ਦਾ ਕਤਲ ਕਰ ਸਕਦੇ ਹਾਂ। ਤਾਂ 13 ਅਕਤੂਬਰ 2005 ਨੂੰ ਰਾਤ ਨੂੰ ਤਕਰੀਬਨ 10:30 ਵਜੇ ਜਦੋਂ ਜੱਜ ਗਰਾਊਂਡ ਦੇ ਵਿੱਚ ਗੇੜੇ ਦੇ ਰਿਹਾ ਸੀ ਤਾਂ ਇਹ ਮਨਜੀਤ ਸਿੰਘ ਕਿਰਪਾਨ ਲੈ ਕੇ ਆਉਂਦਾ ਤੇ ਉਸ ਉੱਪਰ ਤਾਬੜਤੋੜ ਕਿਰਪਾਨ ਦੇ ਨਾਲ ਵਾਰ ਕਰਦਾ ਹੈ, ਤਕਰੀਬਨ 22 ਵਾਰ, ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮਨਜੀਤ ਸਿੰਘ ਨੂੰ ਲੱਗਦਾ ਹੈ ਕਿ ਕਿਸੇ ਵੀ ਕੀਮਤ ਤੇ ਵਿਜੇ ਸਿੰਘ ਨਹੀਂ ਬਚਣਾ ਚਾਹੀਦਾ। ਉਸ ਨੂੰ ਮਾਰ ਕੇ ਜਦੋਂ ਮਨਜੀਤ ਸਿੰਘ ਵਾਪਸ ਆਉਂਦਾ ਹੈ ਰਵਦੀਪ ਕੋਲ ਤਾਂ ਰਵਦੀਪ ਉਸ ਨੂੰ 50,000 ਰੁਪਇਆ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ 4.5 ਲੱਖ ਰੁਪਇਆ ਦੇ ਕੇ ਇਸ ਨੂੰ ਕਹਿੰਦੀ ਹੈ ਕਿ ਤੂੰ ਕਿਤੇ ਅੰਡਰਗਰਾਉਂਡ ਹੋ ਜਾ, ਕਿਉਂਕਿ ਪੁਲਿਸ ਹੁਣ ਇਸ ਘਟਨਾ ਦੀ, ਇਸ ਕਤਲਕਾਂਡ ਦੀ ਜਾਂਚ ਬੜੀ ਡੂੰਘਾਈ ਨਾਲ ਕਰੇਗੀ ਤੇ ਤੇਜ਼ੀ ਨਾਲ ਕਰੇਗੀ। ਹੁਣ ਜਦੋਂ ਵਿਜੇ ਸਿੰਘ ਦਾ ਕਤਲ ਹੋ ਜਾਂਦਾ ਹੈ ਤਾਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ। ਵਿਜੇ ਸਿੰਘ ਦੇ ਫੋਨ ਤੋਂ ਪਤਾ ਲੱਗਦਾ ਹੈ ਰਵਦੀਪ ਦਾ ਕਿ ਇਸ ਦੇ ਨਾਲ ਇਸ ਦੇ ਕੋਈ ਰਿਸ਼ਤੇ ਸੀ।
ਰਵਦੀਪ ਨੂੰ ਥਾਣੇ ਬੁਲਾਇਆ ਜਾਂਦਾ, ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਇਹ ਹਰ ਇੱਕ ਗੱਲ ਤੋਂ ਇਨਕਾਰ ਕਰ ਦਿੰਦੀ ਹੈ। ਇਹ ਕਹਿੰਦੀ ਹੈ ਕਿ ਮੇਰਾ ਵਿਜੇ ਦੇ ਕਤਲ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਉਸ ਤੋਂ ਬਾਅਦ ਪੁਲਿਸ ਹੁਣ ਹੋਰ ਬਰੀਕੀ ਦੇ ਨਾਲ ਇਸ ਕੇਸ ਦੀ ਜਾਂਚ ਕਰਦੀ ਹੈ। ਰਵਦੀਪ ਦੇ ਉੱਪਰ ਪੁਲਿਸ ਨੂੰ ਸ਼ੱਕ ਹੋ ਜਾਂਦਾ ਹੈ। ਹੁਣ ਰਵਦੀਪ ਬਾਰੇ ਹੋਰ ਪਤਾ ਕੀਤਾ ਜਾਂਦਾ ਹੈ, ਹੋਰ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਲੱਗਦਾ ਸੀ ਕਿ ਰਵਦੀਪ ਕੱਲੀ ਵਿਜੇ ਦਾ ਕਤਲ ਨਹੀਂ ਕਰ ਸਕਦੀ, ਜ਼ਰੂਰ ਇਸ ਦੇ ਨਾਲ ਕੋਈ ਬੰਦਾ ਹੋਵੇਗਾ, ਉਸ ਬਾਰੇ ਪਤਾ ਕੀਤਾ ਜਾਵੇ। ਤਾਂ ਪੁਲਿਸ ਦੇ ਹੱਥ ਇੱਕ ਜਾਣਕਾਰੀ ਲੱਗਦੀ ਹੈ ਕਿ ਲਗਭਗ 1 ਮਹੀਨਾ ਪਹਿਲਾਂ ਜੋ ਰਵਦੀਪ ਸੀ ਉਹ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਗੱਡੀ ਗਲਤ ਪਾਰਕ ਕਰਕੇ ਖੜੀ ਸੀ ਤੇ ਇਸ ਦੇ ਨਾਲ ਇੱਕ ਬੰਦਾ ਸੀ ਜਿਸ ਦਾ ਨਾਮ ਮਨਜੀਤ ਸਿੰਘ ਸੀ, ਜੋ ਇੱਥੋਂ ਦਾ ਸਿਕਿਉਰਿਟੀ ਗਾਰਡ ਸੀ। ਉਹ ਆ ਕੇ ਇਸ ਨੂੰ ਕਹਿੰਦਾ ਕਿ ਤੁਸੀਂ ਗੱਡੀ ਗਲਤ ਪਾਰਕ ਕੀਤੀ ਹੋਈ ਹੈ। ਤਾਂ ਇਸ ਗੱਲ ਤੇ ਇਹਨਾਂ ਦੀ ਬਹਿਸ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇੱਕ ਨਾਮੀ ਡਾਕਟਰ ਹਾਂ। ਤਾਂ ਜੋ ਉਹ ਸਿਕਿਉਰਿਟੀ ਗਾਰਡ ਹੁੰਦਾ ਉਹ ਇਸ ਰਵਦੀਪ ਦਾ ਤੇ ਇਸ ਦੇ ਨਾਲ ਜੋ ਮਨਜੀਤ ਸਿੰਘ ਹੁੰਦਾ, ਦੋਨਾਂ ਦਾ ਨਾਂ ਨੋਟ ਕਰਦਾ ਹੈ ਤੇ ਉਸ ਤੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਦੇ ਨਾਲ ਇੱਕ ਹੋਰ ਬੰਦਾ ਹੈ ਜਿਸ ਦਾ ਨਾਂ ਮਨਜੀਤ ਸਿੰਘ ਆ ਤੇ ਉਹ ਪਾਠੀ ਹੈ। ਜ਼ਰੂਰ ਉਹ ਬੰਦੇ ਨੇ ਹੀ ਇਹ ਕਤਲ ਕੀਤਾ ਹੋਊ, ਇਹਨਾਂ ਦੋਨਾਂ ਨੇ ਮਿਲ ਕੇ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ ਹੋਊ। ਹੁਣ ਪੁਲਿਸ ਮਨਜੀਤ ਸਿੰਘ ਦੇ ਪਿੰਡ ਜਾਂਦੀ ਹੈ ਸਿੰਘਪੁਰੇ, ਪਰ ਉੱਥੇ ਮਨਜੀਤ ਸਿੰਘ ਨਹੀਂ ਮਿਲਦਾ। ਉਸ ਤੋਂ ਬਾਅਦ ਨਾਕੇਬੰਦੀ ਕੀਤੀ ਜਾਂਦੀ ਹੈ, ਕਿਉਂਕਿ ਜੋ ਮਨਜੀਤ ਸਿੰਘ ਹੁੰਦਾ ਉਹ ਸੰਗਰੂਰ ਵੱਲ ਆਇਆ ਹੁੰਦਾ ਤੇ ਮਨਜੀਤ ਸਿੰਘ ਨੂੰ ਹੁਣ ਪੁਲਿਸ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਮੰਨ ਜਾਂਦਾ ਕਿ ਹਾਂ, ਵਿਜੇ ਸਿੰਘ ਦਾ ਕਤਲ ਮੈਂ ਕੀਤਾ ਤੇ ਮੈਥੋਂ ਰਵਦੀਪ ਕੌਰ ਨੇ ਇਹ ਕਤਲ ਕਰਵਾਇਆ। ਉਸ ਤੋਂ ਬਾਅਦ ਪੁਲਿਸ ਇਹਨਾਂ ਉੱਪਰ ਕੇਸ ਦਰਜ ਕਰਦੀ ਹੈ। ਕੇਸ ਦਰਜ ਕਰਨ ਤੋਂ ਬਾਅਦ ਨਿਚਲੀ ਅਦਾਲਤ ਤੋਂ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹੁਣ ਇਹ ਚੰਡੀਗੜ੍ਹ ਵਾਲੀ ਜੇਲ੍ਹ 'ਚ ਹੁੰਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਹੁਣ ਜੋ ਰਵਦੀਪ ਹੁੰਦੀ ਹੈ ਉਹ ਆਪਣੀ ਪਰੋਲ ਦੀ ਅਰਜ਼ੀ ਦਾਇਰ ਕਰਦੀ ਹੈ। ਹੁਣ 6 ਦਸੰਬਰ 2014 ਨੂੰ ਰਵਦੀਪ ਨੂੰ ਪਰੋਲ ਮਿਲਦੀ ਆ ਇਸ ਗੱਲ ਤੇ ਕਿ ਇਸ ਦੇ ਮਾਂ-ਬਾਪ ਬਿਮਾਰ ਨੇ, ਇਸ ਨੇ ਉਹਨਾਂ ਨੂੰ ਮਿਲਣਾ, ਤੇ 15 ਦਸੰਬਰ 2014 ਨੂੰ ਇਹਨੇ ਵਾਪਸ ਜੇਲ੍ਹ ਦੇ ਵਿੱਚ ਆਉਣਾ ਹੁੰਦਾ ਹੈ। ਪਰ ਰਵਦੀਪ ਗਾਇਬ ਹੋ ਜਾਂਦੀ ਹੈ। ਪੁਲਿਸ ਇਸ ਦੇ ਘਰ ਵੀ ਜਾਂਦੀ ਹੈ ਤੇ ਮਾਤਾ ਪਿਤਾ ਕਹਿੰਦੇ ਆ ਕਿ ਰਵਦੀਪ ਤਾਂ ਇੱਥੇ ਆਈ ਨਹੀਂ। ਫਿਰ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਰਵਦੀਪ ਤਾਂ ਜਾਲੀ ਡਾਕੂਮੈਂਟ ਬਣਾ ਕੇ ਇੱਥੋਂ ਕੈਨੇਡਾ ਭੱਜਣ ਦੀ ਫਰਾਕ ਦੇ ਵਿੱਚ ਹੈ ਤੇ ਪਹਿਲਾਂ ਇਹ ਨੇਪਾਲ ਜਾਵੇਗੀ। ਪੁਲਿਸ ਨੇਪਾਲ ਦੇ ਵਿੱਚ ਰਵਦੀਪ ਦੀ ਭਾਲ ਕਰਦੀ ਹੈ ਤੇ ਤਕਰੀਬਨ 2 ਮਹੀਨਿਆਂ ਬਾਅਦ ਫਰਵਰੀ 2015 ਦੇ ਵਿੱਚ ਰਵਦੀਪ ਨੂੰ ਨੇਪਾਲ ਦੇ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ 2018 ਦੇ ਵਿੱਚ ਜੋ ਰਵਦੀਪ ਹੁੰਦੀ ਆ, ਉਹ ਆਪਣੀ ਜ਼ਮਾਨਤ ਦੀ ਅਰਜ਼ੀ ਦਾਇਰ ਕਰਦੀ ਹੈ, ਕਿਉਂਕਿ ਚੰਗੇ ਚਾਲ ਚੱਲਣ ਕਰਕੇ ਇਸ ਨੂੰ ਲੱਗਿਆ ਕਿ ਮੈਨੂੰ ਜ਼ਮਾਨਤ ਮਿਲ ਸਕਦੀ ਹੈ। ਤਾਂ ਜਦੋਂ ਇਹ ਜ਼ਮਾਨਤ ਦੀ ਅਰਜ਼ੀ ਲਾਉਂਦੀ ਹੈ ਤਾਂ ਇਸ ਨੂੰ ਅਦਾਲਤ ਵੱਲੋਂ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਉੱਚ ਅਦਾਲਤ ਦੇ ਵਿੱਚ ਆਪਣੀ ਉਮਰ ਕੈਦ ਦੀ ਸਜ਼ਾ ਨੂੰ ਚੁਣੌਤੀ ਦੇਣ ਲਈ ਅਪੀਲ ਕਰਦੀ ਹੈ। ਇਸ ਵਕਤ ਜੋ ਰਵਦੀਪ ਆ, ਉਹ ਜੇਲ੍ਹ ਚੋਂ ਬਾਹਰ ਹੈ। ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਈ ਵਾਰ ਜਾਨ ਜਾਨ ਕਹਿਣ ਵਾਲੇ ਜਾਨ ਦੇ ਦੁਸ਼ਮਣ ਬਣ ਜਾਂਦੇ ਆ। ਇਹੋ ਜਿਹੇ ਹਾਲਾਤ ਬਣਦੇ ਨੇ ਕਿ ਜੋ ਇੱਕ ਦੂਜੇ ਤੋਂ ਬਗੈਰ ਰਹਿ ਨਹੀਂ ਸਕਦੇ ਹੁੰਦੇ ਤੇ ਉਹ ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ। ਜਾਣੀ ਹਾਲਾਤਾਂ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿੱਦਾਂ ਦੇ ਬਣ ਜਾਣ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।